ਇਹ ਪ੍ਰੈਸ ਕਾਨਫਰੰਸ Global Punjabi association ਦੇ ਵੱਲੋਂ ਹੈਗੀ ਹੈ ਤੇ ਇਸ ਵੇਲੇ ਜਿਹੜੇ ਐਸੋਸੀਏਸ਼ਨ ਦੇ ਵੱਡੇ ਅਹ, ਅਹੁਦੇਦਾਰ ਨੇ, ਉਹ ਸਭ ਇੱਥੇ ਹੈਗੇ ਨੇ। ਅਹ, ਸਾਡੀ ਐਸੋਸੀਏਸ਼ਨ ਦੇ ਪੈਟਰਨ ਨੇ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਜੋ ਕਿ ਬੈਠੇ ਨੇ, ਤੇ ਇਹ former Chairman National Minority Commission ਤੇ ਇਸ ਵੇਲੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ। ਸਾਡੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ, ਜੋ ਕਿ ਜੋ ਕਿ ਇਹਦੇ ਨਾਲ ਨਾਲ Global Punjabi association ਦੇ ਨਾਲ ਨਾਲ ਵਰਲਡ ਕੈਂਸਰ ਕੇਅਰ ਦੇ ਵੀ ਗਲੋਬਲ ਅੰਬੈਸਡਰ ਨੇ। ਮੇਰਾ ਨਾਮ Col. Jaibans Singh ਹੈ, ਮੈਂ ਇਸ ਐਸੋਸੀਏਸ਼ਨ ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਨਾਲ ਬੈਠੇ ਸਰਦਾਰ ਮਹਿੰਦਰ ਸਿੰਘ ਜੀ, ਜੋ ਕਿ ਇਸ ਐਸੋਸੀਏਸ਼ਨ Global Punjabi association ਦੇ Chandigarh ਚੈਪਟਰ ਦੇ ਪ੍ਰੈਜ਼ੀਡੈਂਟ ਨੇ ਤੇ major
Senior senior I A S ਅਫਸਰ retired.
Former I A S and Mohinder Singh ji former I A S ਨੇ ਯੂਪੀ ਕਾਡਰ ਦੇ, ਉਹਨਾਂ ਨੇ ਪੰਜਾਬ ਦੇ ਵਿੱਚ ਵੀ ਕਾਫੀ ਯੋਗਦਾਨ ਦਿੱਤਾ ਹੋਇਆ ਹੈ ਬਿਫੋਰ ਰਿਟਾਇਰਮੈਂਟ। ਨਾਲ ਬੈਠੇ ਮੇਜਰ ਰਮਿੰਦਰ ਸਿੰਘ ਸ਼ੇਰਗਿੱਲ ਜੀ, ਜੋ ਕਿ ਆਰਮੀ ਤੋਂ ਰਿਟਾਇਰਡ ਨੇ, ਬਹੁਤ ਜਾਣੇ ਮਾਨੇ ਇੱਕ ਸੋਸ਼ਲ ਵਰਕਰ ਨੇ। ਤੇ ਇਹ ਇੰਟਰੋਡਕਸ਼ਨ ਦਿੰਦੇ ਹੋਏ ਅਸੀਂ ਤੁਹਾਨੂੰ Global Punjabi association ਦੇ ਬਾਰੇ ਚ ਦੱਸਾਂਗੇ ਤੇ ਸਾਡਾ ਇੱਕ ਅਪਕਮਿੰਗ ਇਵੈਂਟ ਹੈ ਪਰਸੋਂ ਦਾ, ਉਹਦੇ ਬਾਰੇ ਜਾਣਕਾਰੀ ਦਵਾਂਗੇ। ਇੰਨਾ ਕਹਿੰਦਾ ਹੋਇਆ ਮੈਂ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਸਰਦਾਰ Kulwant Singh dhariwal ਜੀ ਨੂੰ ਰਿਕੁਐਸਟ ਕਰਾਂਗਾ ਕਿ ਉਹ ਤੁਹਾਨੂੰ ਸੰਬੋਧਿਤ ਕਰਨ।
ਹਾਂਜੀ, ਗੁੱਡ ਮਾਰਨਿੰਗ। ਕਿਸੇ ਵੀ ਡੈਮੋਕ੍ਰੈਟਿਕ ਕੰਟਰੀ ਦਾ ਸਕਸੈਸ ਰੇਟ, ਉਹਦੀ ਬੈਕਬੋਨ ਤੁਸੀਂ ਹੁੰਦੇ ਹੋ ਪ੍ਰੈਸ। ਕਿਸੇ ਵੀ ਇੰਗਲੈਂਡ ਚਲੇ ਜਾਓ, ਪ੍ਰੈਸ ਇੱਕ ਬਹੁਤ ਪਾਵਰਫੁਲ ਬਾਡੀ ਹੁੰਦੀ ਹੈ। ਤੁਹਾਡਾ ਬਹੁਤ ਵਧੀਆ ਰੋਲ ਹੈ, ਤੁਹਾਨੂੰ ਕੰਗ੍ਰੈਚੁਲੇਸ਼ਨ ਦਿੰਦਾ। ਐਂਡ ਸ਼ਾਇਦ ਜਿੰਨਾ ਕੁ ਪੰਜਾਬ ਚੱਲਦਾ ਹੈ, ਤੁਹਾਡੇ ਮੀਡੀਆ ਨਾਲ ਚੱਲਦਾ ਹੈ, ਠੀਕ ਹੈ। ਮੀਡੀਆ ਬੈਕਬੋਨ ਹੁੰਦਾ, ਜੇ ਰੀੜ੍ਹ ਦੀ ਹੱਡੀ ਟੁੱਟ ਜੇ ਨਾ, ਬੰਦਾ ਡਿਸੇਬਲਡ ਹੋ ਜਾਂਦਾ। ਤੁਸੀਂ ਸਾਡੀ ਬੈਕਬੋਨ ਹੈ ਸਾਡੀ ਸਟੇਟ ਦੇ, ਠੀਕ ਹੈ। ਐਂਡ ਬੜੇ ਅੱਛੇ ਲੋਕ ਹੋ ਤੁਸੀਂ, ਮੈਂ ਤੁਹਾਡੀਆਂ ਨਿਊਜ਼ ਸੁਣਦਾ ਰਹਿਣਾ ਇੰਗਲੈਂਡ ਦੇ ਵਿੱਚ। Global Punjabi association ਦਾ ਮੇਨ ਏਜੰਡਾ ਹੈ ਪੰਜਾਬ, ਪੰਜਾਬੀ ਤੇ ਪੰਜਾਬੀਅਤ ਤੇ ਹਿੰਦੂ ਸਿੱਖ ਏਕਤਾ, ਜਿਹੜੀ ਪਿਛਲੇ ਸਤਾਹਠ ਤੋਂ ਲੈ ਕੇ ਉੱਨੀ ਸੌ ਸੜਸਠ ਤੋਂ ਲੈ ਕੇ ਅੱਜ ਤੱਕ ਫੇਲ ਹੋ ਗਏ ਸੀ, ਠੀਕ ਹੈ। ਉੱਨੀ ਸੌ ਸੜਸਠ ਦੇ ਵਿੱਚ ਨਾਨ ਕਾਂਗਰਸ ਗਵਰਨਮੈਂਟ ਬਣੀ ਸੀ। ਉਹਨਾਂ ਦਾ ਮੇਨ ਏਜੰਡਾ ਹੀ ਇਹ ਸੀਗਾ ਕਿ ਅਸੀਂ ਹਿੰਦੂ ਸਿੱਖ ਏਕਤਾ ਤੇ ਪੂਰਾ ਜ਼ੋਰ ਦੇਣਾ, ਠੀਕ ਹੈ। ਪਰ ਉਸ ਸਤਾਹਠ ਤੇ ਆਪਾਂ ਪੱਚੀ ਚ ਆ ਗਏ, ਉਹ ਫੇਲ ਹੋ ਗਏ।
ਆ ਪਲੀਜ਼ ਪਲੀਜ਼ ਜਸਟ ਕਾਕਾ, ਹੈਲੋ ਹੈਲੋ, ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਨੋ ਨੋ ਪਲੀਜ਼, ਮੇਰੀ ਰਿਕੁਐਸਟ ਹੈ, ਕੰਸੰਟਰੇਟ ਨਾ। ਸਟਾਰਟ ਤੋਂ ਲੈ ਕੇ ਅੱਜ ਤੱਕ ਅਸੀਂ ਹਿੰਦੂ ਸਿੱਖ ਏਕਤਾ ਦਾ ਰੌਲਾ ਪਾਉਂਦੇ ਹਾਂ। ਸਾਨੂੰ ਪਤਾ ਹੈ ਐਨ ਆਰ ਆਈ ਵਰਲਡ 'ਚ, ਮੈਨੂੰ ਪੰਤਾਲੀ ਸਾਲ ਹੋ ਗਏ ਇੰਗਲੈਂਡ 'ਚ, ਵੀ ਹਿੰਦੂ ਸਿੱਖ ਏਕਤਾ ਦੀ ਵੀ ਕਿੰਨੀ ਜ਼ਰੂਰੀ ਹੈ ਸਾਡੀ ਸਟੇਟ ਲਈ, ਠੀਕ ਹੈ। ਉੱਥੇ ਅਸੀਂ ਫੇਲ ਹੋ ਗਏ। Global Punjabi association ਦਾ ਜਿਹੜਾ ਵਰਲਡ ਦਾ ਟੌਪ ਦਾ ਹਿੰਦੂ ਸਿੱਖ ਹੈ, ਜਿਹੜੇ ਪੰਜਾਬ ਲਈ ਚਿੰਤਤ ਹੈ, ਆਮ ਹੀ ਲੋਕ ਕਹਿੰਦੇ ਆ ਕਿ ਪੰਜਾਬ ਲੀਡਰਲੈਸ ਹੋ ਗਿਆ, ਜਿਹੜਾ ਕਿ ਸਾਰੀ ਸਾਡੀਆਂ ਕਮਿਊਨਿਟੀਜ਼ ਨੂੰ ਜੋੜ ਸਕੇ, ਉੱਥੇ ਫੇਲ ਹੋ ਗਏ। ਤੇ Global Punjabi association ਦਾ ਜਨਮ ਹੀ ਇਸ ਫੰਡੇ ਨਾਲ ਹੋਇਆ, ਠੀਕ ਹੈ। ਮੈਂ ਤਾਂ ਕੈਂਸਰ ਲਈ ਕੰਮ ਕਰਦਾ ਸੀ ਦੋਸਤੋ, ਪਰ ਇੱਕ ਸਮਾਜਿਕ ਕੈਂਸਰ ਵੀ ਆ ਗਿਆ ਪੰਜਾਬ 'ਚ। ਇੱਕ ਤਾਂ ਕੈਂਸਰ ਡਿਜ਼ੀਜ਼ ਹੈ, ਠੀਕ ਹੈ, ਪਰ ਸਮਾਜਿਕ cancer in our own hands ਨੂੰ ਠੀਕ ਕਰ ਸਕਦੇ, ਆਪਾਂ ਹੀ ਕਰ ਸਕਦੇ ਹਾਂ। ਕੈਂਸਰ ਤਾਂ ਅਨਕੋਲੋਜਿਸਟ ਤੋਂ ਠੀਕ ਨਹੀਂ ਹੁੰਦਾ ਜਿਹੜੀ ਬਿਮਾਰੀ ਹੈ, ਪਰ ਆਹ ਜਿਹੜਾ ਸਮਾਜਿਕ ਕੈਂਸਰ ਸਾਡੇ ਉੱਤੇ ਆ ਗਿਆ ਨਾ, ਇਹਨੂੰ ਆਪਾਂ ਠੀਕ ਕਰ ਸਕਦੇ ਹਾਂ ਸਾਰੇ ਮਿਲ ਕੇ, ਠੀਕ ਹੈ। ਸਤਾਈ ਮਾਰਚ ਉੱਨੀ ਸੌ ਸੱਤਰ ਨੂੰ ਬਾਦਲ ਗਵਰਨਮੈਂਟ ਬਣੀ, ਵਾਜਪਾਈ ਜੀ ਉਹਨਾਂ ਦੇ ਨਾਲ ਸੀ। ਉਹਨਾਂ ਦਾ ਵੀ ਇਹੀ ਸੀ ਵੀ ਅਸੀਂ ਹਿੰਦੂ ਸਿੱਖ ਏਕਤਾ ਨੂੰ ਇਕੱਠੀ ਕਰਨਾ, ਠੀਕ ਹੈ। ਅਸੀਂ ਉਹਨਾਂ ਮੁਲਕਾਂ 'ਚ ਰਹਿੰਦੇ ਹਾਂ ਜਿੱਥੇ ਬਹੁਤ ਰੌਲਾ ਪੈਂਦਾ। ਮੈਂ ਨਾਂ ਵੀ ਲੈ ਦਿੰਦਾ, ਲਾਈਫ ਬੜੀ ਛੋਟੀ ਹੈ, ਸਾਫ਼ ਸੱਚ ਬੋਲਣਾ। ਉਹ ਪੰਨੂ ਅਮਰੀਕਾ 'ਚ ਰੌਲਾ ਪਾ ਰਿਹਾ, ਕੋਈ ਉਹਨੂੰ ਬੰਦ ਕਰਨ ਵਾਲਾ ਨਹੀਂ। ਯੈਸ, ਵੀ ਸਟੈਂਡ, ਅਸੀਂ ਕਹਿੰਦੇ ਚੁੱਪ ਕਰ, ਅਸੀਂ ਹਿੰਦੂ ਸਿੱਖ ਇਕੱਠੇ ਹਾਂ। Global Punjabi association ਦਾ ਮੇਨ ਏਜੰਡਾ ਹੀ ਇਹ ਹੈ ਜੀ, ਪੰਜਾਬੀਅਤ ਦੀ ਗੱਲ ਕਰਨੀ, ਪੰਜਾਬ ਦਾ ਦੁੱਖ ਦਿੱਲੀ ਲੈ ਕੇ ਜਾਣਾ। National Minority Commission, Parliament Board ਆ ਬੈਠੇ ਸਾਡੇ ਨਾਲ ਫਾਦਰ ਫਿਗਰ ਇਕਬਾਲ ਸਿੰਘ ਜੀ ਲਾਲਪੁਰਾ। ਅਸੀਂ ਜਦੋਂ ਸਟਾਰਟ ਕੀਤਾ ਤਿੰਨ ਸਾਲ ਪਹਿਲਾਂ, ਸਾਡੇ ਕੋਲੇ ਪੰਜ ਸੌ ਤੋਂ ਉੱਪਰ ਮੈਂਬਰ ਹੈ, ਕਰੀਮ ਵਰਲਡ ਦੀ। ਕੌਣ? I A S, I P S, retired ਜੱਜਸ, ਰਿਚ ਬਿਜ਼ਨਸਮੈਨ ਜਿਹੜੇ ਫੋਰਨ 'ਚ ਬੈਠੇ ਆ, ਜਿਹੜੇ ਪੰਜਾਬ ਦੀ ਸਲਾਮਤੀ ਚਾਹੁੰਦੇ ਆ, ਪੰਜਾਬ ਦਾ ਮਹਿਸੂਸ ਕਰ ਰਹੇ ਆ ਦੁੱਖ ਬੈਠੇ, ਉਹ ਸਾਡੇ ਨਾਲ ਆਣ ਜੁੜੇ ਤੇ ਉਹਨਾਂ ਦਾ ਸੁਨੇਹਾ ਲੈ ਕੇ ਮੈਂ ਇਹਨਾਂ ਕੋਲੇ ਆ ਗਿਆ ਤਿੰਨ ਸਾਲ ਵੀ ਕੁਝ ਕਰੀਏ। ਤੇ ਜੀ Global Punjabi association ਦਾ ਜਨਮ ਹੋ ਗਿਆ ਤੇ ਉਹਦੀਆਂ ਅਚੀਵਮੈਂਟ ਦੱਸ ਦਿੰਦਾ ਤਿੰਨ ਸਾਲ 'ਚ ਕੀ ਹੋਇਆ। ਅਸੀਂ ਸਰਦਾਰ ਨਾਇਬ ਸਿੰਘ ਸੈਣੀ, ਜੋ ਆਪਣੇ ਨਾਲ ਦੀ ਸਟੇਟ ਦੇ ਮੁੱਖ ਮੰਤਰੀ ਹੈ ਹਰਿਆਣੇ ਦੇ, ਅਸੀਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇ ਰਹੇ ਹਾਂ। ਕਿਉਂ? ਬਿਆਸੀ ਤੋਂ ਲੈ ਕੇ ਚੁਰਾਸੀ ਤੋਂ ਲੈ ਕੇ ਕਿੰਨਾ ਨੁਕਸਾਨ ਹੋਇਆ ਸੀਗਾ ਜਦੋਂ ਦੰਗੇ ਹੋਏ ਦਿੱਲੀ 'ਚ, ਜੋ ਕੁਛ ਹੋਇਆ ਨਾ, ਇੱਕ ਸੌ ਇੱਕੀ ਬੰਦੇ ਹਰਿਆਣੇ ਦੇ ਵਿੱਚ ਨੁਕਸਾਨ ਹੋ ਗਿਆ ਸੀ, ਪਰਿਵਾਰਾਂ ਦੇ ਖਤਮ ਹੋ ਗਏ ਸੀ। ਇੱਕ ਸੌ ਇੱਕੀ ਬੰਦਿਆਂ ਨੂੰ ਰੁਜ਼ਗਾਰ ਦਿੱਤਾ, ਉਹਨਾਂ ਨੂੰ ਕੰਪਨਸੇਸ਼ਨ ਦਿੱਤਾ। Global Punjabi association ਦੀ ਇੱਕ ਹੋਂਦ ਚਿੱਲੜ ਸੁਣਿਆ ਹੋਣਾ ਤੁਸੀਂ, ਕਾਂਡ ਹੋਇਆ ਸੀ, ਦਿੱਲੀ ਦੇ ਬਾਹਰ ਸੀ ਉਹ ਪਿੰਡ, ਚੌਂਤੀ ਘਰ ਸੀ, ਚੌਂਤੀ ਸਾਲ ਤੇ ਸੀਗੇ। Global Punjabi association ਤੇ ਨਾਲ ਸਾਡੇ ਫਾਦਰ ਫਿਗਰ ਸਾਢੇ ਸਤਾਰਾਂ ਕਰੋੜ ਦਾ ਚੈੱਕ ਖੁਦ ਦੇ ਕੇ ਆਏ ਉਹ ਪਿੰਡ ਵਾਲਿਆਂ ਨੂੰ। ਕਿੰਨੇ ਸਾਲਾਂ ਬਾਅਦ? ਚਾਲੀ ਸਾਲਾਂ ਬਾਅਦ ਬਈ।
ਹੈਂ, ਕੋਈ ਭੁੱਲ ਗਏ ਸਭ ਲੋਕ ਉਹ ਦੁੱਖ ਨੂੰ। ਸਾਡੇ ਕੋਲੇ ਇੱਕ ਡੱਬੀ ਹੈ ਜੀ ਕਰੀਮ ਦੀ, ਅਸੀਂ ਉਹ ਜ਼ਖਮਾਂ ਤੇ ਮਲ੍ਹਮ ਲਾਉਂਦੇ ਹਾਂ। ਉਹ ਮੈਡੀਕਲ ਵਾਲੇ ਵੀ ਹੈ, ਪਰ ਜਿਹੜੇ ਸਾਡੇ ਸਮਾਜਿਕ ਕੈਂਸਰ ਆ ਉਹਨੂੰ ਠੀਕ ਕਰਨ ਦੇ ਲਈ ਵੀ ਲੱਗੇ ਆ। ਇੱਕ ਨਹੀਂ, ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ, ਇਕੱਤੀ ਕੰਮ, ਇਕੱਤੀ ਕੰਮ ਹੋਏ ਆ ਜੋ ਸਾਡੇ ਫਾਦਰ ਫਿਗਰ ਲਾਲਪੁਰਾ ਜੀ ਨੇ ਕਰਵਾਏ। ਉੱਤੇ ਇੱਕ ਬੁੱਕ ਬੁੱਕ ਦੇਵਾਂਗੇ ਤੁਹਾਨੂੰ ਜਲਦੀ ਅਸੀਂ। ਇਕੱਤੀ ਕੰਮ, ਇਕੱਤੀ, ਠੀਕ ਹੈ। ਇੱਕ ਸੌ ਬਾਈ ਕੰਟਰੀਆਂ ਦੀਆਂ ਅੰਬੈਸੀਆਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਅੰਬਾਲੇ ਤੋਂ ਗਾਂਹ ਨਹੀਂ ਕੋਈ ਜਾਣਦਾ ਸੀ, ਤੇ ਇੱਕ ਸੌ ਬਾਈ ਕੰਟਰੀਆਂ ਦੀ ਅੰਬੈਸੀਆਂ ਦੇ ਵਿੱਚ, ਫਤਿਹਗੜ੍ਹ ਸਾਹਿਬ ਹੁਣ ਆ ਜਾਣਾ ਆਪਣਾ ਦਸੰਬਰ 'ਚ, ਪਿਛਲੇ ਸਾਲ ਇੱਕ ਸੌ ਬਾਈ ਕੰਟਰੀਆਂ ਦੀ ਅੰਬੈਸੀ ਦੇ ਵਿੱਚ ਬੜੇ ਧੂਮ ਧੜੱਕੇ ਨਾਲ ਉਹਨਾਂ ਮਹਾਨ ਯੋਧਿਆਂ ਨੂੰ, ਸੱਤ ਤੇ ਨੌ ਸਾਲ ਦਿਆਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਇੱਕ ਸੌ ਬਾਈ ਕੰਟਰੀਆਂ ਦੀ, ਇਹ ਪਹਿਲਾਂ ਨਾ ਕਿਸੇ ਨੇ ਦੇ ਲਈ, ਇੱਕ ਦੇਣ ਹੈ ਇਹ ਬਹੁਤ ਵੱਡੀ। ਕੋਈ ਵੀ ਸਾਡਾ ਆਨੰਦ ਮੈਰਿਜ ਐਕਟ ਹੈ, ਉੱਨੀ ਸੌ ਸੱਤ ਦਾ ਰੌਲਾ ਪੈ ਰਿਹਾ ਸਰ, ਉੱਨੀ ਸੌ ਨੌ ਦਾ, ਉੱਨੀ ਸੌ ਨੌ ਦਾ ਸੋਲਾਂ ਸਟੇਟਾਂ 'ਚ ਲਾਗੂ ਹੋ ਗਿਆ। ਵੀ ਮੇਰੇ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਹੋਇਆ ਨਾ, ਤੇ ਫਿਰ ਗਿਆਨੀ ਜੀ ਦੇਗਾ ਵੀ ਕੁਲਵੰਤ ਸਿੰਘ ਦਾ ਵਿਆਹ ਇੱਥੇ ਗੁਰਦੁਆਰਾ ਸਾਹਿਬ ਹੋਇਆ, ਸਰਟੀਫਿਕੇਟ ਇਸ਼ੂ ਕਰੂਗਾ। ਆਨੰਦ ਮੈਰਿਜ ਐਕਟ ਲਾਗੂ ਕਰਵਾਇਆ ਗਿਆ। ਉੱਨੀ ਸੌ ਨੌ ਦਾ ਰੌਲਾ ਤੁਰਿਆ ਆਉਂਦਾ ਸੀਗਾ। ਯਾਰ, ਕਾਊਂਟ these things ਸਾਰੀਆਂ ਹਮੇਸ਼ਾ। ਤੁਸੀਂ ਪ੍ਰੈਸ ਹੋ, ਸਾਡੀ ਬੈਕਬੋਨ ਹੋ। ਆਪਾਂ ਹਾਈਲਾਈਟ ਕਰੀਏ, ਪੰਜਾਬ ਨੂੰ ਇਕੱਠਾ ਕਰੀਏ, ਜਿਹੜਾ ਸਟੇਟ ਅੱਜ ਲੀਡਰਲੈਸ ਬਣੀ ਪਈ ਹੈ। ਠੀਕ ਹੈ, ਸਾਡਾ ਕੋਈ ਹਿੰਦੂ ਸਿੱਖ ਨਾਲ ਰੌਲਾ ਨਹੀਂ ਭਰਾਵੋ। ਜਦੋਂ ਤੁਸੀਂ ਬਾਹਰ ਜਾਇਓ ਨਾ ਇੰਗਲੈਂਡ, ਕੈਨੇਡਾ 'ਚ, ਤੁਹਾਨੂੰ ਪਤਾ ਲੱਗਦਾ। ਮੈਨੂੰ ਤਰਤਾਲੀ ਸਾਲ ਹੋ ਗਏ, ਮੇਰੇ ਦੋ ਬੇਟੇ ਆ। ਮੇਰਾ ਹਿੰਦੂ ਵੀ ਡਾਕਟਰ ਸੀਗਾ ਅੰਬਾਲੇ ਤੋਂ, ਉਹਦੇ ਦੋ ਧੀਆਂ ਹੋ ਗਈਆਂ। ਮੇਰੇ ਵੱਡੇ ਬੇਟੇ ਦੇ ਮੈਰਿਜ ਹੋ ਗਈ, ਸਾਡੇ ਘਰ ਸ਼ਗਨ ਦੇਣ ਆਏ, ਉਹਦੀ ਵਾਈਫ ਰੋਣ ਲੱਗ ਗਈ, ਕਹਿੰਦੀ ਵੀਰ ਜੀ ਆਪਾਂ ਹੀ ਬੱਚਿਆਂ ਦੇ ਰਿਸ਼ਤੇ ਕਰ ਲੈਂਦੇ। ਮੈਂ ਕਿਹਾ ਭੈਣ ਜੀ ਆਹ ਛੋਟਾ ਰਹਿੰਦਾ, ਕਰ ਲਓ। ਸਾਡੀ ਦੁੱਖ ਹੋਰ ਹੈ, ਸਾਡੇ ਦੁੱਖ ਇਹ ਹੈ ਕਿਤੇ ਮੇਰੀ ਬੇਟੀ ਦੇ ਸਹੁਰੇ ਲਾਹੌਰ ਨਾ ਬਣ ਜਾਣ। ਬੱਚਿਆਂ ਦਾ ਕੀ, ਆਈ ਲਵ you ਕਹਿੰਦੇ ਨੇ ਕਲਾਸ ਦੇ ਵਿੱਚ ਸਾਰੇ ਬੱਚੇ ਬੈਠੇ, ਮੁਸਲਿਮ ਵੀ ਬੈਠੇ, ਹਿੰਦੂ ਵੀ ਬੈਠੇ, ਸਿੱਖ ਵੀ ਬੈਠੇ ਆ, ਪਰ ਅਸੀਂ ਇੰਡੀਅਨ ਹੈ, not Hindu Sikh, we are Indian. Proud ਹੋ ਕੇ ਅਸੀਂ ਚੀਕਾਂ ਮਾਰ ਕੇ ਕਹਿੰਦੇ ਆ, ਪਰ ਸਾਡੇ ਦੁੱਖ ਹੋਰ ਹੈ। ਉਹ ਐਨ ਆਰ ਆਈ ਵਰਲਡ ਇਕੱਠਾ ਹੋਇਆ ਬਾਹਰ, ਉਹਦੇ ਵਿੱਚੋਂ ਜੀ ਪੀ ਏ ਦਾ, Global Punjabi association ਦਾ ਜਨਮ ਹੋਇਆ ਤੇ ਤਿੰਨ ਸਾਲ ਦੇ ਵਿੱਚ ਸਾਡੇ ਕੋਲੇ ਤਿੰਨ ਸੌ ਤੋਂ ਉੱਪਰ ਲਾਈਫ ਮੈਂਬਰ ਬਣ ਗਿਆ ਜੀ। ਲਾਈਫ ਮੈਂਬਰ ਵੀ ਉਹ ਜਿਨ੍ਹਾਂ ਦਾ ਵਰਲਡ 'ਚ ਨਾਂ ਹੈ। ਉਹਦੀ ਸਕਰੀਨਿੰਗ ਹੁੰਦੀ ਹੈ ਪਹਿਲਾਂ, ਜੇ ਮੈਨੂੰ ਮੈਂਬਰ ਲੈਣਾ ਨਾ ਤਾਂ ਉਹਦੀ ਸਕਰੀਨਿੰਗ ਹੋਏਗੀ ਵੀ ਕੁਲਵੰਤ ਸਿੰਘ ਤੂੰ ਕੌਣ ਹੈ, ਕਿੱਥੋਂ ਆਇਆ, ਕੀ ਕੰਮ ਕਰਦਾ, ਕੀ ਤੇਰਾ ਪਿਛੋਕੜ ਹੈ। ਉਹ ਇਹਨਾਂ ਦੀ ਦੇਣ ਹੈ। ਅੱਗੇ ਨੂੰ ਅਸੀਂ ਕੰਟੀਨਿਊ ਚੱਲ ਰਹੇ ਹਾਂ ਜੀ, ਐਂਡ ਕਿਸੇ ਚੀਜ਼ ਦੀ ਸਾਡੇ ਕੋਲੇ ਨਾ ਸ਼ਾਰਟੇਜ ਹੈ। ਅਸੀਂ ਪੰਜਾਬ ਨੂੰ ਇੱਕ ਸੋਨੇ ਦੀ ਚਿੜੀ ਨਹੀਂ, ਇੱਕ ਸਦਭਾਵਨਾ ਵਾਲੀ ਸਟੇਟ ਬਣਾਉਣਾ ਚਾਹੁੰਦੇ ਹਾਂ, ਠੀਕ ਹੈ। ਐਂਡ ਜਦੋਂ ਅਸੀਂ ਵਰਲਡ 'ਚ ਇੱਕ ਬੰਦੇ ਨੂੰ ਚੁਣਦੀ ਹੈ ਜੀ ਸਾਡੀ ਗਲੋਬਲ ਪੰਜਾਬੀ, ਇੱਕ ਬੰਦੇ ਨੂੰ ਸਾਰੇ ਵਰਲਡ 'ਚ ਇੱਕ ਬੰਦਾ ਚੁਣਨਾ ਹਰ ਸਾਲ, ਜਿਹਨੂੰ ਮਹਾਰਾਜਾ ਰਣਜੀਤ ਸਿੰਘ ਅਵਾਰਡ ਦਿੱਤਾ ਜਾਣਾ, ਉਹ ਅਸੀਂ ਨਾਇਬ ਸਿੰਘ ਸੈਣੀ ਨੂੰ ਤੇਰਾਂ ਤਰੀਕ ਨੂੰ ਦੇ ਰਹੇ ਹਾਂ। ਤੇ ਤੁਹਾਨੂੰ ਵੀਰੋ ਅੱਜ ਹੀ ਸੱਦਾ ਦੇ ਰਹੇ ਹਾਂ, ਅੱਜ ਤੇਰਾਂ ਤਰੀਕ ਨੂੰ ਟੈਗੋਰ ਥੀਏਟਰ, ਆਪਾਂ ਅਠਾਰਾਂ ਸੈਕਟਰ ਦੇ ਵਿੱਚ ਤੁਸੀਂ ਸਾਰੀਆਂ ਮੇਰੀਆਂ ਭੈਣਾਂ, ਬੀਬੀਆਂ ਸਾਰੇ ਆਇਓ, ਠੀਕ ਹੈ। ਅਸੀਂ ਇੱਕ ਨਵੀਂ ਪਰਤ ਪਾਉਣੀ ਸ਼ੁਰੂ ਕੀਤੀ ਵੀ ਜਿਸ ਇਨਸਾਨ ਨੇ ਸਾਨੂੰ ਸਾਡੇ ਜ਼ਖਮਾਂ ਤੇ ਤਰਤਾਲੀ ਸਾਲ ਬਾਅਦ ਮਲ੍ਹਮ ਲਾਈ ਹੈ, ਬਣਦਾ ਨਾ ਹੱਕ। ਇਹ ਮੈਂ ਨਹੀਂ ਫੈਸਲਾ ਕੀਤਾ, ਸਾਡੇ ਲੰਡਨ ਬੋਰਡ ਨੇ ਵੀ ਕੀਤਾ, ਸਾਡੀ ਇੰਡੀਆ ਦੀ ਜਿਹੜੀ ਟੀਮ ਬੈਠੀ ਹੈ ਕਿ ਇਹਨਾਂ ਨੇ ਡਿਸਾਈਡ ਕੀਤਾ, ਐਂਡ ਇੱਕ ਵੀ ਬੰਦੇ ਨੇ ਇਹਦਾ ਆਬਜੈਕਸ਼ਨ ਨਹੀਂ ਕੀਤਾ, ਕਹਿੰਦਾ ਯੈਸ, ਹੀ ਡਿਜ਼ਰਵ, ਠੀਕ ਹੈ। ਐਂਡ ਮੈਂ ਧੰਨਵਾਦ ਕਰਦਾ ਸਾਡੇ ਜਿਹੜੇ ਸੀਨੀਅਰਸ ਬੈਠੇ ਆ, ਅਸੀਂ ਤੁਹਾਡੇ ਨਾਲ ਹਾਂ, ਪੰਜਾਬ ਦੇ ਨਾਲ ਹਾਂ। ਮੈਂ ਉਹ ਦਰਖਤ ਹਾਂ, ਡਿਸਟ੍ਰਿਕਟ ਮੋਗਾ ਦਾ ਜੰਮਪਲ, ਮੇਰੀਆਂ ਜੜ੍ਹਾਂ ਪੰਜਾਬ 'ਚ ਹੈ, ਮੋਗੇ ਜ਼ਿਲ੍ਹੇ 'ਚ, ਤੇ ਦਰਖਤ ਬਣ ਗਿਆ ਮੈਂ ਇੰਗਲੈਂਡ 'ਚ। ਪਰ ਜੇ ਮੇਰੀ ਮੋਗੇ ਜੜ ਸੁੱਕ ਗਈ, ਇੰਗਲੈਂਡ 'ਚ ਦਰਖਤ ਵੀ ਸੁੱਕ ਜਾਊਗਾ, ਸੁੱਕ ਜਾਏਗਾ ਨਾ? ਸਹਿਮਤ ਹੋ? ਅਸੀਂ ਪੰਜਾਬ ਦੇ ਭਲੇ ਲਈ ਹਰ ਸਟੈਪ ਲਵਾਂਗੇ। ਲਾਲਪੁਰਾ ਜੀ ਸਿਰਫ ਇਸ ਤਰ੍ਹਾਂ ਪੇਪਰ ਲੈ ਕੇ ਮੋਦੀ ਜੀ ਕੋਲੇ ਐਂ ਇਕੱਲੇ ਜਾਂਦਾ ਫਾਈਲ ਲੈ ਕੇ, ਸਰ, ਪੰਜਾਬ ਦੀ ਆਹ ਪ੍ਰੋਬਲਮ ਹੈ। ਪਰ ਅਸੀਂ ਕੁਝ ਮੰਗਦੇ ਨਹੀਂ ਆਪਦੇ ਲਈ। ਪਿੱਛੇ ਲੋਕਾਂ ਨੇ ਆਪਦੇ ਲਈ ਮੰਗਿਆ, ਪੰਜਾਬ ਲਈ ਨਹੀਂ ਮੰਗਿਆ। ਅਸੀਂ ਆਪ ਸਾਨੂੰ ਕੋਈ ਸਾਡੀ, ਮੈਂ ਖੁਦ ਕਹਿੰਦਾ ਮੋਦੀ ਜੀ ਨੂੰ, ਮੈਨੂੰ ਕੁਛ ਨਹੀਂ ਲੋੜ ਜੀ, I no need any post. ਸਾਡੀ ਇੱਥੋਂ ਦੀ ਕਰਪਟ ਲੀਡਰਸ਼ਿਪ ਨੇ ਸਾਨੂੰ ਪੰਜਾਬ ਨੂੰ ਵੇਚ ਆਉਂਦੇ ਆ ਦਿੱਲੀ ਜਾ ਕੇ। ਮੈਂ ਲੈ ਗਿਆ ਮੰਗਾਂ ਅੱਜ ਇਕੱਠੀਆਂ ਕਰਕੇ ਤੇ ਉਹ ਉੱਥੋਂ ਮੇਰੀ ਰਾਜ ਸਭਾ ਜੇਲ੍ਹ ਚ ਪਾਤੀ, ਮੈਂ ਪੰਜਾਬ ਦੀਆਂ ਮੰਗਾਂ ਹੀ ਭੁੱਲ ਗਿਆ। ਹਨਾ, ਮੇਰੇ ਘਰ ਨੂੰ ਰਸਤਾ ਖੁੱਲ੍ਹ ਗਿਆ ਵਧੀਆ, ਰਾਜ ਸਭਾ ਜਾਂ ਕੋਈ ਚੇਅਰਮੈਨ ਨਹੀਂ ਦੇਤੀ। ਨਹੀਂ ਦੋਸਤੋ, ਅਸੀਂ ਵਿਕਾਂਗਾ ਵਿਕਾਊ ਨਹੀਂ ਗੇ, ਬਿਲਕੁਲ ਨਹੀਂ। ਅਸੀਂ ਪੰਜਾਬ ਦੇ ਭਲੇ ਲਈ ਤੇ ਸ- ਜਿਹੜੇ ਸਾਡਾ ਸਦਭਾਵਨਾ, ਹਿੰਦੂ ਸਿੱਖ ਏਕਤਾ ਸਾਡਾ ਮੇਨ ਫੰਡਾ ਹੀ ਹੈ। ਸਾਡੀ ਕੋਈ ਰਾਜਨੀਤਿਕ ਪਾਰਟੀ ਨਹੀਂ। ਹਾਂ, ਕਿਸੇ ਦੀ ਅਕਾਲੀ 'ਚ ਹੋਏਗੀ, ਆਪ ਹੋਏਗੀ, ਪਰ Global Punjabi association ਦੇ ਵਿੱਚ ਜਦੋਂ ਬੰਦਾ ਆ ਗਿਆ, ਅਸੀਂ ਉਹਦੀ ਪਾਰਟੀ ਨਹੀਂ, ਉਹ ਕਹਿੰਦੇ ਆਪਦੀ ਪਾਸੇ ਰੱਖ, ਪੰਜਾਬ ਦੇ ਦੁੱਖ ਉਹ ਦੱਸ, ਅਸੀਂ ਇਕੱਠੇ ਹੋ ਕੇ ਲੈ ਕੇ। ਪੰਜਾਬ ਦੇ ਦੁੱਖ ਦਿੱਲੀ ਲਿਜਾਣ ਵਾਲਾ ਕੋਈ ਨਹੀਂ ਰਿਹਾ। ਇਹ ਕੁਐਸਚਨ ਹੈ, ਬੜ ਚਿੰਤਾ ਦਾ ਵਿਸ਼ਾ ਬਣ ਗਿਆ ਕਿ ਯਾਰ, ਪੰਜਾਬ ਦਾ ਦੁੱਖ ਦਿੱਲੀ ਕੌਣ ਲੈ ਕੇ ਜਾਵੇਗਾ? ਕਿਉਂਕਿ ਸੈਂਟਰ ਗਵਰਨਮੈਂਟ ਸਾਡੀ ਮਾਂ ਹੈ, ਸਾਡੇ ਟੈਕਸ ਜਾਂਦੇ ਉੱਥੋਂ ਵਾਪਸ ਲਿਆਉਣੇ, ਕਿਸ ਪਰਪਸ ਲਈ ਫੰਡ ਆਣਾ, ਉਹਦੇ ਲਈ ਡਾਇਲੋਗ is very important. ਅੱਜ ਜਿੰਨੇ ਕੰਮ ਇਕੱਤੀ ਕੰਮਾਂ ਦੀ ਇੱਕ ਬੁੱਕ ਰਿਲੀਜ਼ ਕਰਾਂਗੇ, ਉਹ ਦੇਖਿਓ ਇੱਕ ਬੰਦੇ ਨੇ ਕਰਵਾ ਲਏ। ਅੱਗੇ ਅਸੀਂ ਮੋਰਚੇ ਲਾਉਂਦੇ ਸੀ, ਜੇਲ੍ਹਾਂ ਭਰਦੇ ਸੀ, ਕੋਈ ਮੋਰਚਾ ਨਹੀਂ ਲਾਉਣਾ ਪਿਆ, ਕੋਈ ਜੇਲ੍ਹ ਨਹੀਂ ਭਰਨੀ ਪਈ। ਇੱਕ ਤਾਂ ਉਹ ਅਸੀਂ ਤੇਰਾਂ ਤਰੀਕ ਨੂੰ ਮੈਂ ਤੁਹਾਨੂੰ ਜਿੱਥੇ ਇਨਵੀਟੇਸ਼ਨ ਕਰਦਾ, ਪਲੀਜ਼ ਜ਼ਰੂਰ ਆਉਣਾ।
Book release.
ਹਾਂ, ਇੱਕ ਬੁੱਕ ਰਿਲੀਜ਼ ਹੋਣੀ ਆ ਉਦੋਂ, ਤਿਲਕ ਜੰਜੂ ਦੇ ਰਾਖੇ, ਗੁਰੂ ਤੇਗ ਬਹਾਦਰ ਜੀ ਦੇ, ਹੈ ਨਾ, ਤਿਲਕ ਜੰਜੂ ਦੇ ਰਾਖੇ ਸੀਗੇ, ਤੇ ਨਾਇਬ ਸਿੰਘ ਸੈਣੀ ਜੀ ਉਹ ਬੁੱਕ ਵੀ ਰਿਲੀਜ਼ ਕਰਨਗੇ। He is the writer. ਛੱਬੀ ਬੁੱਕਾਂ ਲਿਖੀਆਂ, ਨਾਵਲ ਨਹੀਂ ਲਿਖੇ, ਨਾਵਲ ਨਹੀਂ ਲਿਖੇ। ਜੇ ਬੁੱਕ ਪੜ੍ਹੋਗੇ, ਸਾਡੀਆਂ ਅੱਖਾਂ ਖੁੱਲ੍ਹ ਜਾਂਦੀਆਂ। ਛੱਬੀ ਛੱਬੀ ਬੁੱਕਾਂ ਲਿਖ ਦਿੱਤੀਆਂ ਇਹਨਾਂ ਨੇ, ਠੀਕ ਹੈ, ਇਤਿਹਾਸ ਦੇ ਉੱਤੇ ਐਨ ਨਿਚੋੜ।
ਉਹਦੇ ਉਹਦਾ ਹੀ ਇੱਕ ਹਿੱਸਾ ਤਿਲਕ ਜੰਜੂ ਰਾਖਾ ਜੀ, ਉਹ ਆਪਾਂ ਰਿਲੀਜ਼ ਕਰਾਂਗੇ। ਉਹ ਹਿੰਦੂ ਸਿੱਖ ਹੋਰ ਸਾਡੀ ਯੂਨਿਟੀ ਨੂੰ ਇਕੱਠਾ ਕਰੇਗਾ, ਹੈ ਨਾ? And thank you very much and ਤੁਹਾਨੂੰ ਜੀ ਆਇਆਂ ਨੂੰ ਵੀ thank you.
Sir, ਤੇਰਾਂ ਤਰੀਕ, ਤੇਰਾਂ ਅਕਤੂਬਰ, ਤੇਰਾਂ ਨਵੰਬਰ।
ਤੇਰਾਂ ਅਕਤੂਬਰ।
ਤੇਰਾਂ, ਹਾਂ, ਬਸ ਪਰਸੋਂ, ਠੀਕ ਹੈ।
ਤੇਰਾਂ ਅਕਤੂਬਰ ਜੀ, ਪਰਸੋਂ। ਪਰਸੋਂ ਟੈਗੋਰ ਥੀਏਟਰ ਸਵੇਰੇ ਸਾਢੇ ਨੌਂ ਵਜੇ ਇੱਕ ਪ੍ਰੋਗਰਾਮ ਸ਼ੁਰੂ ਹੋ ਰਿਹਾ ਹੈ, ਅਹ ਜਿਹਦੇ ਵਿੱਚ ਕਿ ਚੀਫ ਗੈਸਟ ਹੈਗੇ ਨੇ ਅਹ ਦਿੱਲੀ ਦੇ ਚੀਫ ਮਿਨਿਸਟਰ ਸ਼੍ਰੀ ਨਾਇਬ ਸਿੰਘ ਸੈਣੀ ਜੀ।
ਆਈ ਗਿਆ ਮੈਂ। ਨਹੀਂ, ਦਿੱਲੀ ਨਹੀਂ, ਹਰਿਆਣਾ 'ਚ, ਹਰਿਆਣਾ।
ਉਸ ਪ੍ਰੋਗਰਾਮ ਦੇ ਵਿੱਚ ਇੱਕ ਕਿਤਾਬ ਦੀ ਰਿਲੀਜ਼ ਹੋਏਗੀ। ਕਿਤਾਬ ਦਾ ਨਾਮ ਹੈ ਦਿਲ ਜੰਜਾਊ ਕੇ ਰਾਖੇ, ਜੋ ਕਿ ਇਕਬਾਲ ਸਿੰਘ ਜੀ ਲਾਲਪੁਰਾ ਨੇ ਲਿਖੀ ਹੈ। ਤੇ ਨਾਲ ਅਸੀਂ ਅ, ਸੈਣੀ ਸਾਹਿਬ ਨੂੰ ਉਹਨਾਂ ਦੇ ਸਿੱਖ ਅ, ਤੇ ਪੰਜਾਬ ਦੇ ਪ੍ਰਤੀ ਜੋ ਪ੍ਰੇਮ ਹੈ, ਉਹਨੂੰ ਐਕਨੋਲੇਜ ਕਰਦੇ ਹੋਏ ਉਹਨਾਂ ਨੂੰ ਸਾਡੀ Global Punjabi association ਦੇ ਵੱਲੋਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇਵਾਂਗੇ। ਇਹ ਫੰਕਸ਼ਨ ਪਰਸੋਂ ਜਿਹੜਾ ਹੈ, ਇਹ ਟੈਗੋਰ ਥੀਏਟਰ 'ਚ ਹੈ।
ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਗੱਲ ਤਾਂ ਧਾਰੀਵਾਲ ਸਾਹਿਬ ਨੇ ਕੀਤੀ ਹੈ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ। ਦੇਸ਼ ਬਹੁਤ ਅੱਗੇ ਵੱਧ ਗਿਆ, ਪੰਜਾਬ ਬਹੁਤ ਪਿੱਛੇ ਰਹਿ ਗਿਆ। ਕਾਰਨ ਕੀ ਹੈ ਕਿ ਉੱਨੀ ਸੌ ਸਤਾਹਠ ਦੇ ਵਿੱਚ ਫਸਟ ਨਾਨ ਕਾਂਗਰਸ ਗਵਰਨਮੈਂਟ ਬਣੀ ਸੀਗੀ ਤੇ ਉਹਦੇ ਵਿੱਚ ਸਾਰੇ ਹੀ ਲੋਕ ਸੀ, ਕਮਿਊਨਿਸਟ, ਜਨਸੰਘ, ਅਕਾਲੀ, ਸੋਸ਼ਲਿਸਟ, ਇੰਡੀਪੈਂਡੈਂਟ, ਨਾਨ ਜਿਹੜੇ ਕਾਂਗਰਸ ਲੋਕ ਸੀ, ਉਹਨਾਂ ਸਭ ਨੇ ਇੱਕ ਵਿਚਾਰ ਕੀਤਾ ਕਿ ਪੰਜਾਬ ਨੂੰ ਵਿਕਾਸ ਕਿਵੇਂ ਕੀਤਾ ਜਾਵੇ। ਤੇ ਵੱਡੀ ਗੱਲ ਉਹਨਾਂ ਨੂੰ ਨਜ਼ਰ ਆਈ ਕਿ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ, ਭਾਈਚਾਰਾ ਹੋਣਾ ਚਾਹੀਦਾ ਹੈ। ਜਦੋਂ ਕਿ ਸੱਚਾਈ ਇਹ ਹੈ ਕਿ ਅਸੀਂ ਸਾਰੇ ਹੀ ਇੱਕੋ ਪਰਿਵਾਰ ਹਾਂ। ਸਿੱਖ ਧਰਮ ਇੱਕ ਵੱਖਰਾ ਧਰਮ ਹੈ ਜਿਹਦੇ 'ਚ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ। ਗੁਰਬਾਣੀ ਵੀ ਕਹਿੰਦੀ ਹੈ, ਨਾ ਹਜ ਕਾਬੇ ਜਾਉ ਨਾ ਮੂਰਤ ਪੂਜਾ, ਏਕੋ ਸੇਵੀ ਅਵਰ ਨ ਦੂਜਾ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਲੇਕਿਨ ਅਸੀਂ ਸਾਰੇ ਹੀ ਰਿਸ਼ਤੇਦਾਰ ਵੀ ਹਾਂ, ਬਲੱਡ ਰਿਲੇਸ਼ਨ ਹੈ, ਡੀਐਨਏ ਇੱਕ ਹੈਗਾ, ਸਾਡਾ ਜੰਮਣ ਮਰਨ ਇੱਕ ਹੈ। ਅੱਜ ਵੀ ਸਾਡੀਆਂ ਮੜੀਆਂ ਇਕੱਠੀਆਂ ਨੇ। ਸੋ ਇਸ ਕਰਕੇ ਪੰਜਾਬੀ ਜਿਹੜੇ ਹੈ, ਇਹਨਾਂ ਦੀ ਏਕਤਾ ਨਾ ਹੋਣ ਕਰਕੇ, ਪੰਜਾਬੀ ਭਾਸ਼ਾ ਕਰਕੇ ਹੀ ਜਿਹੜੀ ਲੜਾਈ ਪਈ, ਤਾਂ ਉਹ ਉਹਨਾਂ ਨੇ ਸਮਝਿਆ ਸੀ ਸੜਸਠ ਚ ਕਿ ਪੰਜਾਬ ਦੇ ਬਾਕੀ ਵੀ ਉਹਨਾਂ ਨੇ ਗਿਆਰਾਂ ਪੁਆਇੰਟ ਹੋਰ ਬਣਾਏ ਦਸ, ਐਗਰੀਕਲਚਰ, ਇੰਡਸਟਰੀ, ਐਜੂਕੇਸ਼ਨ, ਕਰਪਸ਼ਨ, ਹਰ ਚੀਜ਼ ਉਹਨਾਂ ਦਾ ਏਜੰਡਾ ਸੀਗਾ। ਲੇਕਿਨ ਬਦਕਿਸਮਤੀ ਹੈ, ਇਹ ਏਜੰਡਾ ਜਿਹੜਾ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ, ਬਲਕਿ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਤੋਂ ਪਹਿਲਾਂ Global Punjabi association ਇੱਕ ਸੰਸਥਾ ਜਿਹਨੂੰ ਧਾਰੀਵਾਲ ਸਾਹਿਬ ਨੇ ਇੰਟਰਨੈਸ਼ਨਲ ਲੈਵਲ ਦੀ ਲੋਕਾਂ ਦੀ ਮੰਗ ਨੂੰ ਸਾਹਮਣੇ ਰੱਖ ਕੇ ਇੱਥੇ ਸ਼ੁਰੂ ਕੀਤਾ। ਉਹਦੇ 'ਚ ਇੱਕ ਗੱਲ ਹੋਰ ਵੀ ਸੀ, ਇਹ ਇਸ਼ੂ ਜਿਹੜਾ ਸਾਡੇ ਤੋਂ ਪਹਿਲਾਂ ਵੀ ਕਿਸੇ ਨਵਾਂ ਇਸ਼ੂ ਨਹੀਂ ਹੈਗਾ, ਏਜੰਡਾ is very old. ਲੋਕਾਂ ਨੇ ਕੰਮ ਕੀਤਾ, ਗੁਜਰਾਲ ਸਾਹਿਬ ਨੇ ਕੰਮ ਕੀਤਾ, ਕੁਲਦੀਪ ਨਈਅਰ ਜੀ ਨੇ ਕੰਮ ਕੀਤਾ, Air Marshal Arjan Singh, Marshal of the Air Arjan Singh ਨੇ ਕੰਮ ਕੀਤਾ, ਜਨਰਲ ਜੇ ਐਸ ਅਰੋੜਾ ਨੇ ਕੰਮ ਕੀਤਾ, ਜਸਟਿਸ ਨਰੂਲਾ ਨੇ ਕੰਮ ਕੀਤਾ ਕਿ ਅਸੀਂ ਪੰਜਾਬੀਆਂ ਨੂੰ ਇਕੱਠੇ ਕਰਕੇ ਤੇ ਪੰਜਾਬ ਦੀਆਂ ਗੱਲਾਂ ਜਿਹੜੀਆਂ ਪਿਆਰ ਰਾਹੀਂ, ਗੱਲਬਾਤ ਰਾਹੀਂ ਇਹ ਮਸਲੇ ਹੱਲ ਕਰਾਏ ਜਾਣ। ਸੋ ਲੇਕਿਨ ਪੰਜਾਬ ਅੱਜ ਜਿਸ ਸਥਿਤੀ ਤੇ ਹੈ, ਰਾਜਨੀਤਿਕ ਗੱਲ ਅਸੀਂ ਕਰਨ ਲਈ ਨਹੀਂ ਕਿ ਨਾ ਇਹ ਰਾਜਨੀਤਿਕ ਸੰਸਥਾ ਹੈ, ਇਹ ਕੇਵਲ ਸੱਭਿਆਚਾਰਕ ਸੰਸਥਾ ਹੈ, ਸੋਸ਼ਲ ਆਰਗੇਨਾਈਜੇਸ਼ਨ ਹੈ, ਜਿਹੜੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦੀ ਹੈ। ਅਸੀਂ ਇਹਦੇ ਤੇ ਕਦੇ ਵੀ ਡਿਬੇਟ ਨਹੀਂ ਕਰਦੇ। We just celebrate our diversity. Celebration ਕੀ ਹੈ ਕਿ ਅਸੀਂ ਕ੍ਰਿਸ਼ਨ ਅਸ਼ਟਮੀ ਇਕੱਠੇ ਹੋ ਕੇ ਮਨਾਉਂਦੇ ਹਾਂ, ਅਸੀਂ ਗੁਰਪੁਰਬ ਇਕੱਠੇ ਹੋ ਕੇ ਮਨਾਉਂਦੇ ਹਾਂ, ਅਸੀਂ ਨੈਸ਼ਨਲ ਫੈਸਟੀਵਲ ਇਕੱਠੇ ਹੋ ਕੇ ਮਨਾਉਂਦੇ ਹਾਂ, ਅਸੀਂ ਦੀਵਾਲੀ, ਵਿਸਾਖੀ ਇਕੱਠੇ ਹੋ ਕੇ ਮਨਾਉਂਦੇ ਹਾਂ, ਅਸੀਂ ਲੋਹੜੀ ਇਕੱਠੇ ਹੋ ਕੇ ਮਨਾਉਂਦੇ ਹਾਂ, ਇੱਕ ਦੂਜੇ ਦੇ ਨਾਲ ਮਿਲਦੇ ਵਰਤਦੇ ਹਾਂ। This is the way we are adopting, ਕਿਉਂਕਿ ਤਿੰਨੇ ਚੀਜ਼ਾਂ ਹੁੰਦੀਆਂ ਨੇ। ਨੀਅਤ ਬੜੀ ਸਪਸ਼ਟ ਹੈ, ਪੰਜਾਬੀ ਏਕਤਾ ਹੋਵੇ। ਨੀਤੀ ਕੀ ਹੈ? ਇਕੱਠੇ ਮਿਲ ਕੇ ਬੈਠਾਂਗੇ, ਇਹੀ ਹੈ। ਤੇ ਨੇਤਾ ਲੋਕਾਂ ਨੇ ਪੈਦਾ ਕਰਨੇ ਹੁੰਦੇ ਆ। ਸੋ ਇਸ ਵੇਲੇ ਤਾਂ ਸਾਡੇ ਕੋਲ ਸਾਰੇ ਇੰਟਰਨੈਸ਼ਨਲ ਲੈਵਲ ਤੇ ਇੱਕੋ ਹੀ ਬੰਦਾ ਨੇਤਾ ਬਣਿਆ ਹੈ, ਜਿਹਨੇ ਸਮਾਜ ਦੀ ਸੇਵਾ ਹਰ ਪੰਜਾਬ ਦੇ ਕੋਨੇ 'ਚ, ਇੰਡੀਆ ਦੇ ਹਰ ਕੋਨੇ 'ਚ ਤੇ ਵਿਦੇਸ਼ਾਂ ਦੇ ਵਿੱਚ ਆ ਕੇ, ਜਿਹੜਾ ਬੰਦਾ ਸਾਡਾ ਨਾਗਰਿਕ ਹੀ ਨਹੀਂ, ਤੇ ਸਿਰਫ ਇਸ ਕਰਕੇ ਕਿ ਮੇਰੀ ਮਦਰ ਜਿਹੜੀ ਹੈ ਕੈਂਸਰ ਨਾਲ ਮਰੀ ਹੈ, ਮੈਂ ਹੋਰ ਮਾਤਾਵਾਂ ਕੈਂਸਰ ਨਾਲ ਮਰਨ ਨਹੀਂ ਦੇਣੀਆਂ, ਤੇ ਸਾਡੇ ਅਨੰਦਪੁਰ ਸਾਹਿਬ ਦੇ ਏਰੀਏ 'ਚ ਇੱਕ ਸੌ ਬਾਈ ਬੈੱਡ ਦਾ ਹਸਪੀਟਲ ਬਣਾ ਰਹੇ ਆ, ਜਿਹੜਾ ਕਿ ਕਿਸੇ ਵੇਲੇ ਮਨਜ਼ੂਰ ਹੋਇਆ ਸੀ। ਛੇ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਆਏ, ਗੁਰੂ ਹਰਿਰਾਏ, ਗੁਰੂ ਹਰਗੋਬਿੰਦ ਸਾਹਿਬ ਨੇ ਪੱਕਾ ਆਪਣਾ ਨਿਵਾਸ ਸਥਾਨ ਬਣਾਇਆ ਕੀਰਤਪੁਰ ਸਾਹਿਬ, ਗੁਰੂ ਹਰਿਰਾਏ ਉੱਥੇ ਪੈਦਾ ਹੋਏ, ਗੁਰੂ ਹਰਕ੍ਰਿਸ਼ਨ ਉੱਥੇ ਪੈਦਾ ਹੋਏ, ਗੁਰੂ ਤੇਗ ਬਹਾਦਰ ਉੱਥੇ ਰਹੇ, ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਰਹੇ, ਲੇਕਿਨ ਕਿਸੇ ਨੇ ਉੱਥੇ ਮੈਡੀਕਲ ਕਾਲਜ ਜਾਂ ਕੋਈ ਮੈਡੀਕਲ ਹਸਪੀਟਲ ਬਣਾਉਣ ਦਾ ਉੱਦਮ ਨਹੀਂ ਕੀਤਾ। ਜੇ ਬਣਾਇਆ ਵੀ ਸੀ, ਲੋਕੀ ਗੱਲਾਂ ਕਰਦੇ ਨੇ ਕਿ ਉਹ ਦੂਜੀ ਸਟੇ ਜਿਹੜੇ ਜਿਹੜਾ ਬੰਦਾ ਵੀ ਸੀ ਉਹ ਆਪਣੇ ਜ਼ਿਲ੍ਹੇ 'ਚ ਲੈ ਗਿਆ। ਸੋ ਅੱਜ ਬਾਈ ਨਵੰਬਰ ਨੂੰ ਮੈਂ ਤੁਹਾਡੇ ਰਾਹੀਂ, ਇਹਨਾਂ ਨੇ ਤਾਂ ਗੱਲ ਨਹੀਂ ਕੀਤੀ, ਬਾਈ ਨਵੰਬਰ ਦਾ ਵੀ ਸੱਦਾ ਦਿੰਦੇ ਆ ਕਿ ਉਸ ਹਸਪੀਟਲ ਜਿਹਦੀ ਸਭ ਤੋਂ ਵੱਡੀ ਲੋੜ ਸੀ, ਉੱਥੇ ਮਲਟੀ ਸਪੈਸ਼ਲਿਟੀ ਹਸਪੀਟਲ ਵੀ ਧਾਰੀਵਾਲ ਸਾਹਿਬ ਉੱਥੇ ਬਣਾ ਰਹੇ ਆ, ਉਹਦਾ ਉਦਘਾਟਨ ਹੈਗਾ। ਇਹਨਾਂ ਦੀ ਇੱਕ ਵਿਧੀ ਹੈ, ਗੱਲ ਕਰਦੇ ਆ ਕਿ ਮੈਂ ਨੀਂਹ ਪੱਥਰ ਨਹੀਂ ਰੱਖਦਾ, ਮੈਂ ਬਣਾ ਕੇ ਨੀਂਹ ਪੱਥਰ ਲਾਉਣਾ ਉੱਥੇ ਕਿ ਬਣ ਕੇ ਤਿਆਰ ਹੋ ਗਿਆ, ਹਸਪੀਟਲ ਬਣ ਕੇ ਤਿਆਰ ਹੈ। ਉੱਥੇ ਹੀ ਇਹਨਾਂ ਦਾ ਵਿਚਾਰ ਹੈ ਕਿ ਨਰਸਿੰਗ ਕਾਲਜ ਵੀ ਖੋਲ੍ਹਿਆ ਜਾਵੇ, ਉੱਥੇ ਹੀ ਇਹਨਾਂ ਦਾ ਵਿਚਾਰ ਹੈ ਕਿ ਆਯੁਰਵੈਦਿਕ ਤੇ ਵੀ ਕੰਮ ਕੀਤਾ ਜਾਵੇ, ਕਿਉਂਕਿ ਗੁਰੂ ਹਰਕ੍ਰਿ ਹਰਰਾਏ ਸਾਹਿਬ ਦੇ ਜਿਹੜਾ ਨੌ ਲੱਖਾ ਬਾਗ ਸੀ, ਉੱਥੋਂ ਬਾਦਸ਼ਾਹ ਵੀ ਦਿੱਲੀ ਦਾ ਉਹ ਦਵਾਈ ਲੈਣ ਆਉਂਦਾ ਹੁੰਦਾ ਸੀਗਾ। ਸੋ ਅਸੀਂ ਆਪਣੀ ਵਿਰਾਸਤ ਨੂੰ ਗਵਾ ਲਿਆ ਤੇ ਧਾਰੀਵਾਲ ਸਾਹਿਬ ਨੇ ਆਪਣੇ ਜੀਵਨ ਦਾ ਮਿਸ਼ਨ ਬਣਾਇਆ ਕਿ ਅਸੀਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਅੱਗੇ ਵਧਾਉਣਾ ਹੈ। ਉਹਦੇ ਲਈ ਇਹ ਸਾਡਾ ਉੱਦਮ ਹੈ। ਪਰਸੋਂ ਜਿਹੜੀ ਈਵੈਂਟ ਹੈ, ਉਹ ਸਰ ਨਾਇਬ ਸਿੰਘ ਸੈਣੀ ਨੂੰ ਜਿੱਥੇ ਇਹਨਾਂ ਨੇ ਪ੍ਰਪੋਜ਼ ਕੀਤਾ ਸੀ ਅੰਤਰਰਾਸ਼ਟਰੀ ਲੈਵਲ ਤੇ, ਅਸੀਂ ਸਾਰਿਆਂ ਨੇ ਜਿਹੜਾ ਪੈਨਲ ਬਣਿਆ ਸਹਿਮਤੀ ਕੀਤੀ ਹੈ। ਇਸ ਕਰਕੇ ਉੱਨੀ ਸੌ ਬਿਆਸੀ ਦੇ ਵਿੱਚ ਏਸ਼ੀਅਨ ਗੇਮਸ ਹੋਈਆਂ ਸੀ, ਉਦੋਂ ਹਰਿਆਣੇ 'ਚ ਸਿੱਖਾਂ ਦੀ ਪਗੜੀਆਂ ਲਾਹੁਣ ਦਾ ਤੇ ਕੁੱਟ ਮਾਰ ਦਾ ਕੰਮ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਅੱਜ ਤਾਈਂ ਕਿਸੇ ਨੇ ਮੱਲਮ ਲਾਉਣ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਨਾਇਬ ਸਿੰਘ ਸੈਣੀ ਨੇ ਉਹ ਕੰਮ ਕੀਤੇ ਆ ਜਿਹੜੇ ਪਹਿਲਾਂ ਇਹਨਾਂ ਤੋਂ ਹੋਏ ਨਹੀਂ। ਤਾਂ ਇਸ ਕਰਕੇ ਸਭ ਦਾ ਫੈਸਲਾ ਸੀ ਕਿ ਪਹਿਲਾ ਮਹਾਰਾਜਾ ਰਣਜੀਤ ਸਿੰਘ ਅਵਾਰਡ ਨਾਇਬ ਸਿੰਘ ਸੈਣੀ ਨੂੰ ਦਿੱਤਾ ਜਾਵੇ। ਤੇ ਕਿਉਂਕਿ ਅਸੀਂ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਮੈਂ ਉਸ ਕਿਤਾਬ ਨੂੰ ਲਿਖਿਆ ਸੀ ਤਿਲਕ ਜੰਜੂ ਕਾ ਰਾਖਾ। ਤਿਲਕ ਤੇ ਜੰਜੂ ਨੂੰ ਬਚਾਉਣ ਵਾਲਾ ਇਹ ਅਸੀਂ ਨਹੀਂ, ਇਹ ਸ਼ਬਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੇ ਸਾਕਾ। ਹੁਣ ਗੱਲ ਇੱਥੇ ਅਸੀਂ ਕਰਦੇ ਆ ਪੰਜਾਬੀ ਐਸੋਸੀਏਸ਼ਨ ਵਾਲੇ ਵੀ ਤਿਲਕ ਜੰਜੂ ਪਾਉਣ ਵਾਲੇ ਤੇ ਤਿਲਕ ਜੰਜੂ ਬਚਾਉਣ ਵਾਲਿਆਂ ਦੀ ਦੋਸਤੀ ਹੋਣੀ ਚਾਹੀਦੀ, ਪਰਿਵਾਰ ਹੋਣਾ ਚਾਹੀਦਾ, ਮਿਲ ਕੇ ਮਿਲ ਕੇ ਕਰਨਾ ਚਾਹੀਦਾ। ਇਹ ਕੰਮ ਲੈ ਕੇ ਅਸੀਂ ਚੱਲੇ ਹਾਂ। ਤੁਹਾਡਾ ਆਸ਼ੀਰਵਾਦ ਹੋਏਗਾ, ਤੁਹਾਡਾ ਸਹਿਯੋਗ ਹੋਏਗਾ। ਧਾਰੀਵਾਲ ਸਾਹਿਬ ਨੇ ਆਖਿਆ ਕਿ ਰੀੜ੍ਹ ਦੀ ਹੱਡੀ ਪ੍ਰੈਸ ਹੈਗੀ ਹੈ, ਤੇ ਜੇ ਪ੍ਰੈਸ ਦੇ ਰਾਹੀਂ ਇਹ ਗੱਲ ਖੜੀ ਹੋਈ ਹੈ, ਹੋ ਜਾਏਗੀ, ਤੇ ਮੈਂ ਸਮਝਦਾ ਉਹ ਬਜ਼ੁਰਗ ਜਿਹੜੇ ਇਸ ਸੰਸਾਰ 'ਚ ਨਹੀਂ ਰਹੇ, ਜਿਨ੍ਹਾਂ ਨੇ ਉੱਨੀ ਸੌ ਸਤਾਹਠ ਦੇ ਵਿੱਚ ਸੁਪਨਾ ਲਿਆ ਸੀ, ਉਹਨਾਂ 'ਚੋਂ ਨਾ ਜਸਟਿਸ ਗੁਰਨਾਮ ਸਿੰਘ ਅੱਜ ਹੈਗੇ ਆ, ਨਾ ਬਲਰਾਮ ਜੀ ਦਾਸ ਟੰਡਨ ਹੈਗੇ ਆ, ਨਾ ਸਤਪਾਲ ਡਾਂਗ ਹੈਗੇ ਆ। ਸਾਰਿਆਂ ਦਾ ਉਹਨਾਂ ਦਾ ਮਸਲਾ ਇਹ ਪੂਰਾ ਹੋਏਗਾ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਜੇ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਆਰੰਭੀ ਜਿਹੜੀ ਗੱਲ ਹੈ ਕਿ ਹਿੰਦੂ ਸਿੱਖ ਐਮਿਟੀ ਫਰੈਂਡਸ਼ਿਪ ਹੋਏਗੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਧਾਲੀਵਾਲ ਸਾਹਿਬ, ਤੁਸੀਂ ਗੱਲ ਕੀਤੀ ਹੈ ਵੀ ਪੰਜਾਬ ਦੀ ਕਰਪਟ ਲੀਡਰਸ਼ਿਪ ਜਿਹੜੀ ਹੈ, ਉਹ ਦਿੱਲੀ ਤੱਕ ਕੋਈ ਆਵਾਜ਼ ਨਹੀਂ ਉਠਾਉਂਦੀ। ਥੋੜਾ ਖੁੱਲ ਕੇ ਦੱਸੋ ਕੀ ਮੈਟਰ ਕੀ ਹੈ ਪੂਰਾ, ਤੁਹਾਨੂੰ ਕਿਵੇਂ ਲੱਗਿਆ?
ਵੀ ਜੀ ਉਹ ਸਾਰੇ ਪੰਜਾਬ ਨੂੰ ਹੀ ਪਤਾ, ਮੈਂ ਤਾਂ ਤਰਤਾਲੀ ਸਾਲ ਤੋਂ ਇੰਗਲੈਂਡ 'ਚ ਰਹਿੰਦਾ। ਅਸੀਂ Global Punjabi association ਪੰਜਾਬ ਦਾ ਹਰ ਦੁੱਖ ਲੈ ਕੇ ਜਾਂਦੇ ਹਾਂ ਤੇ ਇਕੱਤੀ ਕੰਮ ਮਨਜ਼ੂਰ ਕਰਾ ਲਏ, ਕਿਉਂਕਿ ਸਾਡਾ ਆਪ ਦਾ ਪਰਸਨਲ ਏਜੰਡਾ ਕੋਈ ਨਹੀਂ ਸੀ ਵੀ ਮੈਨੂੰ ਆਹ ਦੇ ਦਿਓ। ਆ ਬੈਠੇ ਆ ਸਾਡੇ ਫਾਦਰ ਸਰਦਾਰ ਲਾਲਪੁਰਾ ਜੀ। ਮੈਂ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ, ਬੜੇ ਅੱਛੇ ਲੋਕ ਹੈ ਇੱਥੇ, ਠੀਕ ਹੈ।
ਉਹ ਵਿਚਾਰੇ ਰੁਲ ਰਹੇ ਆ। ਅਸੀਂ ਕੈਂਸਰ, ਜਦੋਂ ਮੈਂ ਕੰਮ ਕਰਨਾ ਸ਼ੁਰੂ ਕੀਤਾ ਸੀ ਇੱਕੀ ਸਾਲ, ਵਰਲਡ ਕੈਂਸਰ ਦੀ ਕੈਪੀਟਲ ਨਾਲ ਜਾਣੀ ਜਾਂਦੀ ਸੀ ਪੰਜਾਬ। ਅੱਜ ਅਸੀਂ ਪਹਿਲੀਆਂ ਤਿੰਨ ਸਟੇਜਾਂ 'ਚ ਆ ਗਏ ਜੀ, ਤਿੰਨ ਉਤਲੀਆਂ 'ਚ, ਤੇ ਉਮੀਦ ਹੈ ਪਹਿਲੇ ਨੰਬਰ 'ਤੇ ਲੈ ਆਵਾਂਗੇ ਜਿੱਥੇ ਸਭ ਤੋਂ ਵੱਧ ਜਾਗਰਤ ਹੈ। ਅਸੀਂ ਪੰਜਾਬ ਦੀ ਸੇਵਾ ਕਰਨ ਆਏ ਹਾਂ ਯਾਰ, ਕੋਈ ਪਾਰਟੀ ਨਹੀਂ ਸਾਡੀ, ਠੀਕ ਹੈ। ਐਂਡ ਮੈਂ ਇਹਨਾਂ ਆਰਮੀ ਆਫਿਸਰ ਇਹਨਾਂ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਆਣ ਖੜ੍ਹੇ, ਕਿਉਂਕਿ ਇਹ ਸਮਾਜਿਕ ਕੈਂਸਰ ਹੈ। ਮੈਨੂੰ ਅੰਗਰੇਜ਼ ਪੁੱਛੇ, ਕੁਲਵੰਤ ਸਿੰਘ ਕਿੱਥੋਂ ਆਇਆ, ਮੈਂ ਕੀ ਕਹੂੰਗਾ? ਮੈਂ ਕਹੂੰਗਾ ਮੈਂ ਇੰਡੀਅਨ ਹਾਂ। ਐਗਰੀ ਹੋ? ਫਿਰ ਮੈਂ ਕਹੂੰਗਾ ਜਿਹੜੀ ਇੱਕ ਪੰਜਾਬ ਸਟੇਟ ਹੈ, ਬਾਰਡਰ ਸਟੇਟ ਹੈ, ਉਹ ਮੇਰਾ ਸਟੇਟ ਹੈ। ਫਿਰ ਉਹਦੇ 'ਚ ਮੇਰਾ ਮੋਗਾ ਡਿਸਟ੍ਰਿਕਟ ਹੈ, ਫਿਰ ਮੇਰਾ ਛੋਟਾ ਜਿਹਾ ਪਿੰਡ ਹੈ, ਫਿਰ ਮੇਰਾ ਐਡਰੈਸ ਕੰਪਲੀਟ ਹੋਏਗਾ। ਕਈਆਂ ਲੋਕਾਂ ਨੇ ਆਪਦਾ ਐਡਰੈਸ ਹੀ ਅਧੂਰਾ ਕਰ ਲਿਆ। ਜੇ ਮੈਂ ਕਹਿੰਦਾ ਮੋਗਾ ਡਿਸਟ੍ਰਿਕਟ ਵਿੱਚ ਬੀੜਰਾਊ ਕੇ ਪਿੰਡ ਜੰਮਿਆ ਮੈਂ, ਅੰਗਰੇਜ਼ ਸਮਝੂ? ਨੋ, ਸਟਾਰਟ ਫਰਮ ਇੰਡੀਆ। ਮੈਨੂੰ ਤਾਂ ਕਈ ਵਾਰੀ ਦੁੱਖ ਆਉਂਦਾ ਵੀ ਊਧਮ ਸਿੰਘ, ਸ਼ਹੀਦ ਭਗਤ ਸਿੰਘ ਨਾ ਜਿੱਥੇ ਵੀ ਬੈਠੇ ਆ, ਉਹ ਪਾਸੇ ਲੈਂਦੇ ਹੋਣਗੇ ਵੀ ਅਸੀਂ ਇਹਨਾਂ ਨੂੰ ਆਜ਼ਾਦੀ ਇਸ ਕੰਮ ਨੂੰ ਦਿੱਤ ਲੈ ਕੇ ਦਿੱਤੀ ਸੀ, ਇਹ ਲੜੀ ਜਾਂਦੇ ਆ।
ਇੱਕ ਮਿੰਟ ਮੈਨੂੰ ਦਿਓਗੇ?
ਹਾਂ ਹਾਂਜੀ।
ਮੈਂ ਤੁਹਾਡੀ ਗੱਲ ਦਾ ਜਵਾਬ ਦੇਣਾ ਚਾਹਾਂਗਾ। ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਸਿੱਖ ਮੈਸੇਕਰ ਹੋਈ, ਮੈਂ ਉਸ ਕਾਲੋਨੀ 'ਚ ਜਾਂਦਾ। ਦਿੱਲੀ ਦੇ ਵਿੱਚ ਸਤਾਈ ਸੌ ਤੇਤੀ ਲੋਕ ਨਾਨਾਵਤੀ ਕਮਿਸ਼ਨ ਦੇ ਮੁਤਾਬਕ ਉਹਨਾਂ ਨੂੰ ਸ਼ਹੀਦ ਹੋਏ, ਮੈਂ ਕਹਾਂਗਾ ਮਾਰੇ ਗਏ, ਰਾਇਟਸ ਨਹੀਂ ਹੋਏ ਸੀ। ਰਾਇਟਸ ਦੋਵੇਂ ਪਾਸੇ ਬਰਾਬਰ ਹੁੰਦੇ ਆ। It was a simple massacre. ਲੇਕਿਨ ਉਹਨਾਂ ਨੂੰ ਰੁਜ਼ਗਾਰ ਜਿਹੜਾ ਉਹਨਾਂ ਨੂੰ ਰੀਸੈਟਲ ਕਰਨ ਵਾਸਤੇ ਦੁੱਖ ਨਾਲ ਕਹਿਣਾ ਪੈਂਦਾ ਕਿ ਸਤਾਈ ਸੌ ਤੇਤੀ ਬੰਦੇ ਮਰੇ। ਨਾਨਾਵਤੀ ਕਮਿਸ਼ਨ ਨੇ ਆਖਿਆ ਕਿ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਇੱਕ ਟੱਬਰ ਦੇ ਜੀ ਨੂੰ। ਵਰਡ ਯੂਜ਼ ਕੀਤਾ, "They must be given a job", ਪਰ ਵਕਤ ਦੀ ਸਰਕਾਰ ਨੇ ਉੱਤੇ ਲਿਖਤਾ, "They may be given a job." ਕਿਸੇ ਬੰਦੇ ਨੂੰ ਕੋਈ ਕੋਸ਼ਿਸ਼ ਨਹੀਂ ਕੀਤੀ। ਬੜੀ ਹਿੰਮਤ ਕਰਕੇ ਅਸੀਂ ਇੱਕ ਸੌ ਚੌਦਾਂ ਬੰਦਿਆਂ ਨੂੰ, ਮੈਂ ਆਪਣੇ ਵੱਲੋਂ ਜਦੋਂ ਤੋਂ ਕਮਿਸ਼ਨ ਦਾ ਚੇਅਰਮੈਨ ਬਣਿਆ ਦੋ ਹਜ਼ਾਰ ਇੱਕੀ ਤੋਂ, ਲਗਾਤਾਰ ਇਸ ਪੈਰਵੀ ਕੀਤੀ ਹੈ ਔਰ ਉਹ ਮਸਲਾ ਹੱਲ ਹੋਇਆ। ਜਦੋਂ ਉਹਨਾਂ ਦੀ ਕਾਲੋਨੀ ਜਾਈਦਾ, ਉਹਨਾਂ ਨੂੰ ਪੁੱਛੀਦਾ ਕਿ ਜਦੋਂ ਇਹ ਮੈਸੇਕਰ ਹੋਇਆ, ਉਦੋਂ ਦੇਸ਼ ਦਾ ਰਾਸ਼ਟਰਪਤੀ ਸਿੱਖ ਸੀ, ਤੁਹਾਡੇ ਕੋਲ ਆਇਆ? ਕਹਿੰਦੇ ਨਹੀਂ ਜੀ। ਮੈਂ ਕਿਹਾ ਉਸ ਤੋਂ ਬਾਅਦ ਇੱਕ ਹੋਮ ਮਿਨਿਸਟਰ ਸਿੱਖ ਬਣਿਆ, ਤੁਹਾਡੇ ਕੋਲ ਆਇਆ? ਕਹਿੰਦੇ ਨਹੀਂ ਜੀ। ਮੈਂ ਕਿਹਾ ਉਸ ਤੋਂ ਬਾਅਦ ਅਗਲਾ ਚੀਫ ਮਿਨਿਸਟਰ ਪੰਜਾਬ ਦਾ ਸਿੱਖ ਬਣਿਆ, ਜਿਹੜਾ ਇਹ ਚਾਹੁੰਦਾ ਸੀ ਕਿ ਮੈਂ ਇਮੋਸ਼ਨਲ ਸੈਂਟੀਮੈਂਟਲ ਪਚਾਸੀ ਦੇ ਵਿੱਚ। ਮੈਂ ਕਿਹਾ ਤੁਹਾਡੇ ਕੋਲ ਆਏ? ਕਹਿੰਦੇ ਨਹੀਂ ਜੀ। ਮੈਂ ਕਿਹਾ ਉਸ ਤੋਂ ਬਾਅਦ ਇੱਕ ਹੋਰ ਵਿਅਕਤੀ ਤਿੰਨ ਵਾਰੀ ਪੰਜਾਬ ਦਾ ਚੀਫ ਮਿਨਿਸਟਰ ਬਣਿਆ ਸਿੱਖ ਇਸ਼ੂਜ਼ ਤੇ, ਤੁਹਾਡੇ ਕੋਲ ਆਇਆ? ਕਹਿੰਦੇ ਨਹੀਂ ਜੀ। ਤੁਸੀਂ ਉਹ ਸ਼ੇਰ ਸਿੰਘ ਹੋਰੀ ਹੈ, ਦੂਜੀ ਸਾਰੀ ਕਮੇਟੀ, ਉਹਨਾਂ ਨੂੰ ਪੁੱਛ ਲਓ। ਮੈਂ ਕਿਹਾ ਯਾਰ, ਉਹ ਬੰਦਿਆਂ ਕੋਲੇ ਅੱਜ ਵੀ ਘਰ ਹੈ ਨਹੀਂ।
ਜਿਹੜੀ ਕਾਲੋਨੀ 'ਚ ਉਹ ਰਹਿੰਦੇ ਆ, ਉਹਦੀ ਮਾਲਕੀ ਹੈ ਨਹੀਂ। ਕੰਮ ਬਹੁਤ ਕੁਝ ਕਰਨ ਵਾਲਾ ਸੀ। ਜਿਹੜੀ ਗੱਲ ਧਾਰੀਵਾਲ ਸਾਹਿਬ ਨੇ ਕੀਤੀ ਆ, ਉਹ ਗੱਲ ਸੱਚ ਇਹ ਹੈ ਕਿ ਅਸੀਂ ਕੌਮ ਨੂੰ ਇਮੋਸ਼ਨਲੀ ਬਲੈਕਮੇਲ ਕੀਤਾ ਤੇ ਕੰਮ ਕਿਸੇ ਨੇ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਅੱਜ ਵੀ ਪੰਜਾਬ 'ਚ ਬਾਈ ਹਜ਼ਾਰ ਬੰਦਾ ਆਇਆ। ਮੈਂ ਚਾਰ ਸਾਲ ਜ਼ੋਰ ਲਾਉਂਦਾ ਰਿਹਾ ਪੰਜਾਬ ਗਵਰਨਮੈਂਟ ਨੂੰ, ਸਾਨੂੰ ਸਰਟੀਫਾਈ ਕਰੋ ਕਿ ਪੰਜਾਬ ਦਾ ਹਰ ਜਿਹੜਾ ਬੰਦਾ ਚੁਰਾਸੀ ਦਾ ਰਾਈਟ ਤੁਹਾਡੇ ਕੋਲ ਆਇਆ, ਉਹ ਸੈਟਲ ਹੋ ਗਿਆ। ਹਲੇ ਤੱਕ ਵੀ ਲੁਧਿਆਣੇ, ਇੱਥੇ ਮੋਹਾਲੀ ਬੰਦੇ ਬੈਠੇ ਆ, ਉਹਨਾਂ ਦੀ ਪੂਰੀ ਜਿਹੜੀ ਹੈ ਸੈਟਲਮੈਂਟ ਨਹੀਂ ਹੋ ਸਕੀ। ਆਰਮੀ ਦੇ ਨੌ ਜਿਹੜੇ ਬੰਦੇ ਨੌਕਰੀ ਛੱਡ ਕੇ ਆਏ, ਉਹਨਾਂ ਨਾਲ ਵੀ ਨਹੀਂ ਮਿਲਿਆ। ਬਹੁਤ ਕੁਝ ਕਰ ਰਹੇ ਆ, ਲੇਕਿਨ ਸਭ ਤੋਂ ਵਧੀਆ ਤਰੀਕਾ ਗੱਲ ਕਰਨ ਦਾ ਇਹੀ ਹੈ ਜਿਹੜਾ ਗੁਰੂਆਂ ਨੇ ਦੱਸਿਆ, ਕਿਛ ਸੁਣੀਏ ਕਿਛ ਕਹੀਏ। ਇਹੋ ਹੀ ਗੱਲ ਚੀਫ ਖਾਲਸਾ ਦੀਵਾਨ ਨੇ ਸੁਣੀ ਸੀ ਕਿ ਕੇਂਦਰ ਸਰਕਾਰ ਨਾਲ ਗੱਲਬਾਤ ਰਾਹੀਂ ਗੱਲ ਖਤਮ ਕਰਾਂਗੇ। ਸੋ ਇਹ ਜਿਹੜਾ ਸੰਸਥਾ ਹੈ, ਇਹ ਬਿਨਾਂ ਜਾਤ ਪਾਤ, ਬਿਨਾਂ ਧਰਮ ਤੋਂ ਕੇਵਲ ਪੰਜਾਬ ਤੇ ਪੰਜਾਬੀਅਤ ਲਈ ਏਕਤਾ ਵਾਸਤੇ ਕੰਮ ਕਰਦੀ ਹੈ ਔਰ ਜਿਹੜੇ ਪੰਜਾਬ ਦਾ ਦਰਦ ਹੈ, ਉਹਨੂੰ ਦੂਰ ਕਰਨ ਲਈ ਮੱਲਮ ਦਾ ਕੰਮ, ਜਿੱਥੇ ਕੈਂਸਰ ਦੇ ਦੂਜੇ ਪੇਸ਼ੈਂਟਾਂ ਨੂੰ ਧਾਰੀਵਾਲ ਸਾਹਿਬ ਲਾ ਰਹੇ ਆ, ਜਿਹੜੀ ਸਾਡੀ ਮਾਨਸਿਕਤਾ ਰੋਗੀ ਹੋ ਗਈ, ਉਸ ਮਾਨਸਿਕਤਾ ਨੂੰ ਵੀ ਦੂਰ ਕਰਨ ਲਈ ਕੰਮ ਕੀਤਾ ਜਾਵੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।